ਮੇਰਾ ਸੰਗਤਾਂ ਨੂੰ ਬੇਨਤੀ ਕਰਦਾ ਕਿ ਵਾਦ-ਵਾਦ ਵੀਡੀਓ ਸ਼ੇਅਰ ਕਰੋ ਇੱਥੇ ਖਾਲਸਾ ਫੰਦ ਇਕੱਠਾ ਹੋਵੇ ਇਹਨਾਂ ਕੋਲੋਂ ਪਾਪੀਆਂ 'ਤੇ ਦੋ ਤੀਰ ਲਗਾਉਣੇ ਆਪਾਂ ਜੀ ਕਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਆਲ ਇੰਡੀਆ ਤੇ ਨਿਹੰਗ ਸਿੰਘ ਫੌਜਾਂ ਦੇ ਆਦਮ ਦੇ ਮੀਟਕਸਾਲ ਦੇ ਵਰਦਾਰਤੀਆਂ ਵੱਲੋਂ ਸ੍ਰੀ ਅਕਾਲ ਤਾ ਸਹਿਬ ਮੰਗ ਪੱਤਰ ਦਿੱਤਾ ਗਿਆ ਕਿ ਜੋ ਪਿਛਲੇ ਦਿਨੀ ਛੇਵੇਂ ਪਾਤਸ਼ਾਹ ਗੁਰੂ ਹਰਕੋਬੀਨ ਸਾਹਿਬ ਬੰਦੀ ਛੋੜ ਦਾਤੇ ਦੇ ਸਬੰਧ ਵਿੱਚ ਬਹੁਤ ਸੰਗਤਾਂ ਨੇ ਸ਼ਰਧਾ ਦੇ ਨਾਲ ਬਣਾਇਆ ਸੀ ਤੇ ਉੱਥੋਂ ਦੇ ਹੈੱਡ ਗ੍ਰਾਂਤੀ ਭਾਈ ਕਸ਼ਮੀਰ ਸਿੰਘ ਜੀ ਛੋਟਾ ਭਰਾਤਾ ਜੋ ਇੰਡੀਆ ਆਇਆ ਅਸੀਂ ਇੱਥੇ ਆਣ ਕੇ ਉਹਨਾਂ ਨੇ ਹਜੂ ਸਾਹਿਬ ਦੇ ਦਰਸ਼ਨਦਾਰੇ ਕਰਨ ਵਾਸਤੇ ਪਰ ਪਿੱਛੇ ਸਰਾਰਤਰੀ ਅਸਰਾਂ ਨੇ ਕੀ ਕੀਤਾ ਉਧਰੋਂ ਬੰਦੀ ਛੋੜ ਦਾਤੇ ਦਾ ਦਿਹਾੜਾ ਸੀ ਤੇ ਗੁਰੂ ਦੇ ਨਿਸ਼ਾਨ ਉਤਾਰ ਦਿੱਤੇ ਗਏ ਪਤਾ ਨਹੀਂ ਕਿਸੇ ਸੁੱਟੇ ਨੇ ਕਿ ਉਹਨਾਂ ਦਾ ਸਸਕਾਰ ਕਰ ਦਿੱਤਾ ਉਹਨਾਂ ਦੋਸ਼ੀਆਂ ਨੇ ਜਦੋਂ ਭਾਈ ਕਸ਼ਮੀਰ ਸਿੰਘ ਜੀ ਨੇ ਉੱਥੇ ਜਾ ਕੇ ਵੇਖਿਆ ਉੱਥੋਂ ਦੇ ਜਿਹੜੇ ਪ੍ਰਧਾਨ ਹਨ ਭਾਈ ਜਸ ਜਸਬੀਰ ਸਿੰਘ ਜਸਵਿੰਦਰ ਸਿੰਘ ਦੱਸੀ ਉਹਨਾਂ ਨੇ ਜਾ ਕੇ ਜਦੋਂ ਮੌਕਾ ਵੇਖਿਆ ਤੇ ਸੱਚੀ ਗੱਲ ਸੀ ਕਿ ਗੁਰੂ ਦੇ ਨਿਸ਼ਾਨ ਉੱਥੇ ਨਹੀਂ ਸਨ ਉਹ ਵੀ ਬੇਦਬੀ ਐ ਦੂਸਰਾ ਜਦੋਂ ਪਾਵਨ ਹੁਕਮਨਾਮੇ ਦੀ ਕਥਾ ਕਰ ਐ ਸਨ ਸਤਿਗੁਰਾਂ ਦੀ ਸੇਵਾ ਕਰ ਐ ਸਨ ਭਾਈ ਕਸ਼ਮੀਰ ਸਿੰਘ ਜੀ ਉਹਨਾਂ ਸਰਾਤਰੀ ਜਨਸਾਨ ਨੇ ਨਗਿੰਦਰ ਤੇ ਤੇ ਹੋਰ ਵੀ ਜਿਹੜੇ ਉਹਦੇ ਨਾਲ ਦੇ ਸਾਥੀ ਸਨ ਉਹਨਾਂ ਨੇ ਜਾ ਕੇ ਉਥੇ ਬਹੁਤ ਹੁਲੜਬਾਜੀ ਕੀਤੀ ਤੇ ਅਦੇ ਗਾਲੀ ਗਲੋਚ ਵੀ ਕੀਤਾ ਸਤਗੁਰੂ ਦੀ ਤਾਬਿਆ ਜੇ ਭਾਈ ਕਸ਼ਮੀਰ ਸਿੰਘ ਦੀ ਬੈਠੇ ਸਨ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਉਹ ਅੱਜ ਮੰਗਵੱਧਰ ਦਿੱਤਾ ਹੈ ਕਿ ਇਹਨਾਂ ਦੋਸ਼ੀਆਂ ਦੀ ਜਿਹੜੀ ਪਹਿਲੀ ਵੀ ਕਾਰਵਾਈ ਚੱਲ ਰਹੀ ਹੈ ਇਹਨਾਂ ਨੇ ਹੁਣ ਵੀ ਜਿਹੜੀ ਇਹ ਉਥੇ ਘਟਨਾ ਕੀਤੀ ਹੈ ਉਹ ਕਿ ਬਰਦਾਸ਼ਤ ਕਰਨ ਤੋਂ ਬਾਰੀ ਨੇ ਭਾਵੇਂ ਭਾਵੇਂ ਜੇਕਰ ਇਦਾਂ ਦੇ ਦੋਸ਼ੀਆਂ ਨੂੰ ਨਾਥ ਨਾ ਭਾਈ ਉਹ ਵਾਲੇ ਸਮੇਂ ਦੇ ਵਿੱਚ ਇਹ ਹੋਰ ਵੀ ਸਤਗੁਰਾਂ ਦੀ ਬੇਦਵੀ ਕਰ ਸਕਦੇ ਹਨ ਅਸੀਂ ਮੰਗ ਕਰਦੇ ਹਾਂ ਸ੍ਰੀ ਅਕਾਲ ਤਖਤ ਜਥੇਦਾਰ ਸਾਹਿਬ ਜੀ ਕੋਲੋਂ ਕਿ ਇਹਨਾਂ ਨੂੰ ਤੁਰੰਤ ਜਿਹੜੀ 5 7 ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਮਰੀਕਾ ਵਿੱਚ ਬਣੀ ਹੈ ਉਹਨਾਂ ਦੀ ਡਿਊਟੀ ਲਾ ਕੇ ਪੜਤਾਲ ਕਰਕੇ ਤੇ ਇਹਨਾਂ ਦੋਸ਼ੀਆਂ ਦੀ ਜਿਹੜੀ ਭਾਂਦੀ ਸਜ਼ਾ ਹੈ ਉਹ ਜਰੂਰ ਸ੍ਰੀ ਅਕਾਲ ਤਖਤ ਸਾਹਿਬ ਸਾਦ ਕੇ ਤਲਬ ਕੀਤਾ ਜਾਵੇ ਔਰ ਵਾਲੇ ਸਮੇਂ ਦੇ ਵਿੱਚ ਕੋਈ ਵੀ ਇਦਾਂ ਦੇ ਪ੍ਰਬੰਧਕ ਜਿਹੜੇ ਲੋਕ ਨੇ ਕਿ ਇਹ ਪਹਿਲਾਂ ਉੱਥੇ ਬੜੀਆਂ ਮੰਨਮਈਆਂ ਕਰਦੇ ਆ ਰਹੇ ਨੇ ਸ਼ਰਾਬੀ ਨੇ ਕੋਈ ਵੀ ਇਹਨਾਂ ਦੇ ਵਿੱਚ ਅਮਰਤਾਰੀ ਨਹੀਂ ਪਰ ਫਿਰ ਵੀ ਜੇਕਰ ਉੱਥੇ ਗੁਰੂ ਦੇ ਸਿੱਖ ਭਾਈ ਕਸ਼ਮੀਰ ਸਿੰਘ ਜਿਹੜੇ ਗ੍ਰੰਥੀ ਸਿੰਘ ਦੀ ਡਿਊਟੀ ਕਰ ਰਹੇ ਨੇ ਉਹ ਨਿਸ਼ਕਾਮ ਸੇਵਾ ਹੈਡ ਗ੍ਰੰਥੀ ਦੀ ਕਰਦੇ ਆ ਰਹੇ ਨੇ ਜੇਕਰ ਇਹਨਾਂ ਲੋਕਾਂ ਕੋ ਫਿਰ ਵੀ ਬਰਦਾਸ਼ਤ ਨਹੀਂ ਹੁੰਦਾ ਤੇ ਅਸੀਂ ਵੀ ਨਹੀਂ ਇਹ ਚੀਜ਼ਾਂ ਬਰਦਾਸ਼ਤ ਕਰਾਂਗੇ ਜੇਕਰ ਸਾਨੂੰ ਇਹ ਪੰਜਾਬ ਦੇ ਵਿੱਚ ਕਿਤੇ ਵੱਜ ਗਏ ਤੇ ਅਸੀਂ ਇਹਨਾਂ ਨੂੰ ਜੋ ਨਿਹੰਗ ਸਿੰਘ ਨਿਹੰਗ ਸਿੰਘ ਬਾਟੇ ਨੂੰ ਜਿਵੇਂ ਮੰਗਦੇ ਦੇ ਇਦਾਂ ਇਹਨਾਂ ਨੂੰ ਜ਼ਰੂਰ ਮੰਨ ਜਾਗੇ ਕਿਉਂਕਿ ਇਹਨਾਂ ਨੇ ਗੁਰੂ ਘਰ ਦੇ ਗ੍ਰੰਥੀ ਨੂੰ ਬਹੁਤ ਜਲੀਲ ਕੀਤਾ ਹੈ ਗਾਲੀ ਗਲੋਚ ਵੀ ਕੀਤਾ ਹੈ ਤੇ ਗੁਰੂ ਦੀ ਤਾਬਿਆ 'ਚ ਬੈਠੇ ਨੂੰ ਜਿਹੜਾ ਇਹਨਾਂ ਨੇ ਉਥੇ ਇੱਕ ਘਟਨਾ ਕੀਤੀ ਹੈ ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਪ੍ਰਸ਼ਾਸਨ ਨੂੰ ਵੀ ਜੋ ਅੱਜ ਐਸਐਸਪੀ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ ਕਿ ਇਹ ਦੋਸ਼ੀ ਜਿਹੜੇ ਨੇ ਪੰਜਾਬ ਦੇ ਰਹਿਣ ਵਾਲੇ ਨੇ ਤੇ ਅਮਰੀਕਾ ਦੇ ਵਿੱਚ ਜਾ ਕੇ ਵੀ ਜੇ ਇਹ ਖਲੜਬਾਜੀ ਹਲੜਬਾਜੀ ਗੁਰਦੁਆਰਿਆਂ ਵਿੱਚ ਕਰਦੇ ਹਨ ਇਹਨਾਂ ਦੇ ਉੱਤੇ ਐਫਆਈਰ ਦਰਜ ਵੀ ਜਿਹੜੀ ਉਹ ਕਰਾਵਾਂਗੇ ਅਸੀਂ ਸ੍ਰੀ ਕਲਤਾ ਸਾਹਿਬ ਤੋਂ ਆਸ ਰੱਖਦੇ ਹਾਂ ਕਿ ਜਲਦ ਹੀ ਇਹਨਾਂ ਦੋਸ਼ੀਆਂ ਨੂੰ ਜਿਹੜਾ ਉਹ ਸ੍ਰੀ ਕਲਤਾ ਸਾਹਿਬ ਤੋਂ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਦੇ ਨਾਮ ਦੇ ਚਕਾਰਾ ਕੀਤਾ ਜਾਵੇ ਸੁਨਿਹਾਰਾ ਜਾਵੇ ਧੰ ਗੁਰੂ ਦਾਸ ਸਾਹਿਬ ਦੇ ਨਾਮ ਤੋਂ ਭਾਵ ਹਰ ਮੁਸਲੀਆ ਕਾ ਆਪ ਸ੍ਰੀ ਆਗਨ ਜਗਾ ਰੱਖਦਾ ਵੇ ਸੋਹਣਿਆ ਲੋ ਜੱਗ ਗੁਰੂ ਨਾਨਕ ਗੁਰੂ ਸਾਹਿਬ ਦੇ ਮਨ ਨੂੰ ਭਾਵੇ ਆਪ ਸ੍ਰੀ ਆਗਨ ਕੰਦੇ ਰੱਖ ਗਿਆ ਕਿੰਨੇ ਨਾਲ ਕੰਦਿਆ ਬੰਦਿਆ ਇਹਨਾਂ ਦਾ ਗਿਆਨ ਵਾਲਾ ਬੰਦਾ ਹੈ ਗੁਰੂ ਮਰਦ ਯੂਰੀ ਸਾਹਿਬ ਬੈਠੋ ਨਹੀਂ ਗੱਲਾਂ ਮੋੜਦੇ ਨਹੀਂ ਬੋਲ ਨਹੀਂ ਓਖਾਦੇ ਗੱਲਾਂ ਕਰਦੇ ਆ ਪੰਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 10 ਹੈਡ ਗ੍ਰੰਥੀ ਬਾਬਾ ਕਸ਼ਮੀਰ ਸਿੰਘ ਯੂ ਐਸ ਏ ਗੁਰਦੁਆਰਾ ਸਿੰਘ ਸਭਾ ਸੇਲਵਿਸ ਇਲਿਨੋਇਸ ਦੇ ਵਿੱਚ ਅੱਜ 1:30 ਵਜੇ ਜੋ ਦੋਸ਼ੀਆਂ ਨੇ ਨਿਸ਼ਾਨ ਸਾਹਿਬ ਤੋਂ ਤੋਂ 5 ਫੁੱਟ ਦਾ ਤੀਰ ਲਾਇਆ ਨੀਲਾ ਨਿਸ਼ਾਨ ਝੁਲਾਇਆ ਉਹ ਲਾ ਕੇ ਪੀਲਾ ਝੁੜਾ ਦਿੱਤਾ ਇੱਥੇ 10 ਫੁੱਟ ਦੇ 15-20 ਨਿਸ਼ਾਨ ਸਾਹਿਬ ਲੱਗੋ ਪੁੱਟ ਕੇ ਲੈ ਕੇ 20 ਝੰਡੀਆਂ ਲੱਗੀਆਂ ਪੁੱਟ ਕੇ ਲੈ ਕੇ ਹਜੂਰੀ ਚ ਪੁੱਟ ਕੇ ਲੈ ਕੇ 10 ਜਿਹੜੇ ਚਾਰ ਨਿਸ਼ਾਨ ਲੱਗੇ ਸੀ ਅੱਜ ਕੀ ਹੋਇਆ ਕਿ ਜਦੋਂ ਮੁਖਵਾਗ ਦੀ ਕਥਾ ਕਰਨ ਦਾ ਕਥਾ ਕਰਦਿਆਂ ਕਰਦਿਆਂ ਜਿਹੜੇ ਦੋਸ਼ੀ ਸੀ ਜਿਨ੍ਹਾਂ ਨੇ ਬੇਅਦਬੀ ਕੀਤੀ ਨਿਸ਼ਾਨ ਸਾਹਿਬਾਂ ਦੀ ਉਹ ਮੇਰੇ ਤਾਬਿਆਂ ਬੈਠਿਆਂ ਗੱਲ ਪੈ ਗਿਆ ਹਨ ਕਿ ਜਿਨ੍ਹਾਂ ਨੇ ਬੜਾ ਵੱਡਾ ਨਰਾਦਰ ਕੀਤਾ ਕਿ ਗੁਰੂ ਸਾਹਿਬ ਦੀ ਹਜ਼ੂਰੀ 'ਚ ਆਣ ਕੇ ਉਹ ਹਮਲਾ ਕਰਨ ਆਏ ਪਰ ਗੁਰੂ ਸਾਹਿਬ ਨੇ ਛੇਵੇਂ ਪਾਸ਼ ਸ਼ਸਤਰ ਦਿੱਤੇ ਆ ਤੇ ਦਾਸ ਗੋਲ ਸ਼ਸਤਰ ਹੈਗਾ ਸੀ ਜੋ ਉਸ ਵੇਲੇ ਉਹ ਸ਼ਸਤਰ ਲੈ ਕੇ ਆਪਣੀ ਜਿਹੜੀ ਉਹ ਸੇਫਟੀ ਕੀਤੀ ਤੇ ਗੁਰੂ ਸਾਹਿਬ ਦੀ ਬੇਅਦਬੀ ਬਚਾਈ ਨਹੀਂ ਤੇ ਗੁਰੂ ਗ੍ਰੰਥ ਸਾਹਿਬ ਦਾ ਨਰਾਦਰ ਹੋ ਜਾਣਾ ਸੀ ਇਹ ਉੱਤੇ ਮੈਨੂੰ ਅਟੈਕ ਕਰਨ ਆਏ ਸਾਰੇ ਬੰਦੇ ਤੇ ਗੁਰੂ ਸਾਹਿਬ ਨੇ ਐਸੀ ਕਿਰਪਾ ਕੀਤੀ ਕਿ ਉਹ ਜੋ ਸ੍ਰੀ ਸਾਹਿਬ ਦੇ ਨਾਲ ਆਪਣਾ ਬਚਾਅ ਕੀਤਾ ਤੇ ਸੰਗਤਾਂ ਨੂੰ ਬੇਨਤੀ ਆ ਕਿ ਇਹ ਜਿਹੜੇ ਦੋਸ਼ੀ ਹਨ ਨਗਿੰਦਰ ਸਿੰਘ ਚਰਨਜੀਤ ਸਿੰਘ ਦਰਬੀਰ ਸਿੰਘ ਨਿਰਮਲ ਸਿੰਘ ਤੇ ਹੋਰ ਜਿਹੜੇ ਕੋ ਸਾਥੀਆਂ ਦੇ ਨਾਲ ਜਿਨ੍ਹਾਂ ਨੇ ਬੇਅਦਬੀ ਕੀਤੀ ਨਿਸ਼ਾਨਾ ਦੀ ਇਹਦਾ ਸਾਰਾ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਦਾ ਹੈ ਬੁੱਢਾ ਦਲ 49 ਕਰੋੜੀ ਉਹਨਾਂ ਦੇ ਕੋਲ ਹੈ ਸਾਰਾ ਮਾਮਲਾ ਦਲਾਪੰਥਾ ਕੋਲ ਗਿਆ ਵਾ ਉਥੇ ਛੇਤੀ ਹੀ ਕਾਰਵਾਈ ਹੋ ਜਾਣੀ ਆ ਏ ਦੋਸ਼ੀ ਜਿਹੜੇ ਹਨ ਜਿਨ੍ਹਾਂ ਨੇ ਬੇਅਦਬੀ ਕੀਤੀ ਜਿਨ੍ਹਾਂ ਨੇ ਜਿਹੜੇ ਇੱਥੇ ਮਹਾਰਾਜ ਦੇ ਮਿਹਰੀ ਪੀਰ ਦੇ ਦੋ ਨਿਸ਼ਾਨ ਚਾਪ ਚ ਲਾ ਕੇ ਮਾਫੀ ਨਹੀਂ ਮੰਗਦੇ ਇਹਨਾਂ ਨੂੰ ਮਾਫੀ ਨਹੀਂ ਮਿਲਣੀ ਨਾ ਕੋਈ ਗੁਰੂ ਘਰ ਦੇ ਵਿੱਚ ਇਹ ਕਿਸੇ ਪ੍ਰਕਾਰ ਦੀ ਵੀ ਸੇਵਾ ਕਰ ਸਕਦੇ ਹਨ ਦੋਸ਼ੀ ਬਹੁਤ ਵੱਡੇ ਹਨ ਨਿਸ਼ਾਨਾਂ ਦੀ ਬੇਅਦਬੀ ਕੀਤੀ ਸੰਗਤ ਨੂੰ ਬੇਨਤੀ ਆਵਾਜ਼ ਉਠਾਓ ਸੱਚ ਦੇ ਪੈਰਾ ਦੋ ਆ ਦਾਸ ਕਸ਼ਮੀਰ ਸਿੰਘ ਅੱਜ ਐਤਵਾਰ ਤਰੀਕ 26 10 2025 ਇਹ ਗੁਰਦਰਾ ਸਿੰਘ ਸਭਾ ਸਿਲਵਿਸ ਜਿੱਥੇ ਨਿਸ਼ਾਨ ਸਭਾ ਦੀ ਬੇਅਦਬੀ ਕੀਤੀ ਗਈ ਆ ਤੇ ਅੱਜ ਕਮੇਟੀ ਵਾਲੇ ਦਾਸ ਨੂੰ ਮਾਰਨ ਵਾਸਤੇ ਆਏ ਪਰ ਦਾਸ ਪਰਵਾਹ ਨਹੀਂ ਕਰਦਾ ਸੰਗਤ ਨੂੰ ਮੈਂ ਅਪੀਲ ਕਰਦਾ ਅਮਰੀਕਾ ਦੇ ਸ਼ਾਂ ਦੇਸ਼ਾਂ ਦੇਸ਼ ਨੂੰ ਕਿ ਨਿਸ਼ਾਨਾ ਦੀ ਬੇਅਦਬੀ ਉਹਨਾਂ ਲੱਗਦੀ ਜੇ ਗੁਰੂ ਘਰ ਦੇ ਨਿਸ਼ਾਨਪੁੜ ਤੇ 12 12 ਨਿਸ਼ਾਨਪੁੜ ਤੇ ਉਤੋਂ 25 ਫੁੱਟ ਦਾ ਛਾਦੋਂ 5 5 ਫੁੱਟ ਦਾ ਤੀਰ ਲਾਗੇ ਲੱਗੇ ਤੇ ਅੱਜ ਉਹਨਾਂ ਨੇ ਬਹੁਤ ਇੱਥੇ ਗੁਰਗੀ ਹਜੂਰੀ ਅੰਦਰ ਰੌਲਾ ਪਾਇਆ ਕਿ ਆਕੇ ਤੂੰ ਬਾਹਰ ਆ ਤੈਨੂੰ ਵੜ ਦਾਂਗੇ ਮੈਨੂੰ ਕੋਈ ਪਰਵਾਹ ਨਹੀਂ ਮੇਰਾ ਸਿਰ ਵੀ ਲੈ ਜਾਏ ਕੋਈ ਪਰਵਾਹ ਨਹੀਂ ਸੰਗਤ ਜੋ ਇਹ ਵੀਡੀਓ ਬਾਤ ਵਾ ਸ਼ੇਅਰ ਕਰਦੇ ਹੋ ਅਮਰੀਕਾ ਵਿਖੇ ਸਿਲਵਿਸ ਗੁਰਦੁਆਰਾ ਜਿੱਥੋਂ ਦਾ ਪ੍ਰਧਾਨ ਜਸਵਿੰਦਰ ਸਿੰਘ ਜੱਸੀ ਬੁੱਢੇ ਦਲ ਯੂਐਸਏ ਦਾ ਚਾਰਜਮੈਨ ਬੁੱਢਾ ਦਲ ਵੀ ਨਹੀਂ ਬੋਲ ਰਿਹਾ ਪੰਜਾਬ ਤੋਂ ਕਿ ਨਿਸ਼ਾਨਾਂ ਦੀ ਬੇਅਦਬੀ ਹੋਈ ਹੈ ਉਹਨਾਂ ਬੁੱਢਾ ਦਲ ਪੰਥ ਨੂੰ ਵੀ ਬੇਨਤੀ ਕਰਦਾ ਦਾ ਪੰਥਾਂ ਨੂੰ ਵੀ ਉਹ ਨਿਸ਼ਾਨਾਂ ਦੀ ਗੱਲ ਜੇ ਨਿਸ਼ਾਨ ਕਿਸੇ ਦੀ ਨਹੀਂ ਜੇ ਨਿਸ਼ਾਨ ਪੁੱਟ ਕੇ ਲੈ ਗਏ ਕਾਸ ਕਸ਼ਮੀਰ ਸਿੰਘ ਪਿੰਡ ਮੁਸ਼ਰ ਭਾਈ ਬਲਬੀਰ ਸਿੰਘ ਸਤਕਾਰ ਕਮੇਟੀ ਵਾਲਿਆਂ ਦਾ ਭਰਾ ਛੋਟਾ 5 ਸਾਲ ਤੋਂ ਇਸ ਗੁਰੂ ਘਰ ਸੇਵਾ ਕਰ ਰਿਹਾ ਇਹਨਾਂ ਕਮੇਟੀ ਵਾਲਿਆਂ ਨੇ ਇਹਨਾਂ ਤਾਂ ਕੀਤਾ ਰਾਤ ਦਿਨ ਮਰਜ਼ਾ ਦਾ ਦੀ ਉਂਗਲਾਂ 222 ਚ ਵੀ ਬੇਦਬੀ ਕੀਤੀ ਅਕਾਲ ਤੱਕ ਉਹ ਕੇਸ ਪਿਆ ਹੋਇਆ ਹੁਣ ਮੇਰਾ ਪਰਿਵਾਰ ਜਿਹੜਾ ਉਹਨਾਂ ਨੂੰ ਧਮਕੀਆਂ ਦੇ ਰਹੇ ਮੇਰੀ ਵਾਈਫ ਰਾਜਵੀਰ ਕੋਰ ਮੇਰਾ ਵੱਡਾ ਬੇਟਾ ਗੁਰਲਾਲ ਸਿੰਘ ਮੇਰਾ ਵਿਚਕਾਰਲਾ ਬੇਟਾ ਹਰਕੀਰਤ ਸਿੰਘ ਗੁਰਪ੍ਰਤਾਪ ਸਿੰਘ ਬੇਟਾ ਛੋਟਾ ਇਹਨਾਂ ਨੂੰ ਕਮਕੀਆਂ ਦੇ ਰਹੇ ਤੁਹਾਨੂੰ ਮਾਰ ਦਾਂਗੇ ਜੇ ਤੁਸੀਂ ਸ਼ਾਨਾਂ ਦੀ ਗੱਲ ਕੀਤੀ ਮੇਰੇ ਬੱਚੇ ਪੰਥ ਦੇ ਆ ਜੇ ਇਹ ਕੁਰਬਾਨ ਹੋ ਜਾਣਗੇ ਕੋਈ ਗੱਲ ਨਹੀਂ ਆ ਤੇ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਵਕਤ ਵਕਤ ਵੀਡੀਓ ਸ਼ੇਅਰ ਕਰੋ ਇੱਥੇ ਖਾਲਸਾ ਪੰਥ ਇਕੱਠਾ ਹੋਵੇ ਇਹਨਾਂ ਕੋਲੋਂ ਪਾਪੀਆਂ 'ਤੇ ਦੋ ਤੀਰ ਲਵਾਉਣੇ ਆਪਾਂ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਦੁਆਰਾ ਸਿੰਘ ਸਭਾ ਸਿਲਵਸ ਅਮਰੀਕਾ ਜਿੱਥੇ ਭਾਈ ਕਸ਼ਮੀਰ ਸਿੰਘ ਪਿਛਲੇ 4 ਸਾਲਾਂ ਤੋਂ ਨਿਸ਼ਕਾਮ ਗਰੰਥੀ ਦੀ ਸੇਵਾ ਨਿਭਾ ਰਹੇ ਨੇ ਉਹ ਇੱਥੇ ਪੰਜਾਬ ਬੰਦੀ ਛੋਟ ਦਿਵਸ ਮਨਾਉਣ ਵਾਸਤੇ ਸ੍ਰੀ ਅਮਰਸਰ ਸਾਹਿਬ ਪਹੁੰਚੇ ਹੋਏ ਸਨ ਮਗਰੋਂ ਲਗਿੰਦਰ ਸਿੰਘ ਤੇ ਉਹਨਾਂ ਦੇ ਹੋਰ ਸਾਥੀਆਂ ਨੇ ਉੱਥੇ ਗੁਰੂ ਘਰ ਵਿੱਚ ਜਿਹੜੇ ਨਿਸ਼ਾਨ ਲੱਗੇ ਸਨ ਉਹਨਾਂ ਦੀ ਬਦਬੀ ਕੀਤੀ ਹੈ ਤੇ ਗੰਧੀ ਸਿੰਘ ਜਿਹੜੇ ਤਾਬਿਆ ਬੈਠ ਕੇ ਹੁਕਮਨਾਮਾ ਸਾਹਿਬ ਦੀ ਕਥਾ ਵਿਚਾਰ ਕਰ ਰਹੇ ਸਨ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਹੁਲੜਬਾਜੀ ਕੀਤੀ ਗਾਲੀ ਕਲੋਜ਼ ਕੀਤਾ ਤੇ ਗੁਰੂ ਘਰ ਦੇ ਵਿੱਚ ਇਸ ਤਰ੍ਹਾਂ ਉਹਨਾਂ ਨੇ ਬਦਬੀ ਕੀਤੀ ਆ ਇਹ ਜਿਹੜੇ ਇਸ ਤਰ੍ਹਾਂ ਦੀ ਹੁੱਲੜਬਾਜੀ ਗੁਰੂ ਘਰ ਵਿੱਚ ਕਰ ਰਹੇ ਨੇ ਉਹਨਾਂ ਦੇ ਬੱਚੇ ਸ੍ਰੀ ਹਰਮੰਦਰ ਸਾਹਿਬ ਦਾ ਜੋ ਸਕਰੀਨ ਦੇ ਉੱਪਰ ਤਸਵੀਰ ਚੱਲ ਰਹੀ ਆ ਤੇ ਉਹਦੇ ਅੱਗੇ ਗਿੱਧਾ ਤੇ ਭੰਗੜਾ ਪਾ ਰਹੇ ਨੇ ਇਹ ਸਾਰੀਆਂ ਗੱਲਾਂ ਜਿਹੜੀਆਂ ਬਰਦਾਸ਼ਤ ਤੋਂ ਬਾਹਰੀ ਨੇ ਸ੍ਰੀ ਅਕਾਲ ਤਖਤ ਸਾਹਿਬ ਅੱਜ ਸਤਕਾਰ ਕਮੇਟੀ ਵੱਲੋਂ ਇਹ ਮੰਗ ਪੱਤਰ ਦਿੱਤਾ ਗਿਆ ਕਿ ਇਹਨਾਂ ਵਿਅਕਤੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ ਔਰ ਇਹ ਭਾਈ ਕਸ਼ਮੀਰ ਸਿੰਘ ਦੇ ਪਰਿਵਾਰ ਨੂੰ ਵੀ ਤੰਬਕੀਆਂ ਦੇ ਰਹੇ ਨੇ ਤੇ ਸਰਕਾਰ ਕੋਲੋਂ ਵੀ ਆਪਾਂ ਮੰਗ ਕਰਦੇ ਆਂ ਵੀ ਇਨ੍ਹਾਂ ਵਿਅਕਤੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤਾਂ ਕਿ ਅੱਗੇ ਤੋਂ ਕੋਈ ਇਸ ਤਰ੍ਹਾਂ ਦਾ ਵਿਅਕਤੀ ਜਿਹੜਾ ਹੈ ਉਹ ਇਸ ਤਰ੍ਹਾਂ ਦੀ ਬੇਦਬੀ ਕਰਨ ਦਾ ਹਿਆ ਨਾ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ